ਦੁਨੀਆ ਵਿੱਚ ਰੰਗ ਮਾਣੀ ਜਾਵੇ, ਉਹ ਕੋਈ ਸੋਹਣਾ ਸਾਣਾ ਨਹੀਂ, ਉਹ ਸੁਹਾਗਣ ਨਹੀਂ ਹੈ। ਆਪਣੇ ਕੰਤ ਪਿਆਰੀ, ਜੇ ਅਸੀਂ ਆਪਣੇ ਸਤਿਗੁਰੂ ਨੂੰ ਚੰਗੇ ਲੱਗਦੇ ਹਾਂ ਤੇ ਸਾਡਾ ਸਾਰਾ ਕੁਝ ਮੁਬਾਰਕ। ਖਾਧਾ, ਪਹਿਨਣਾ, ਸੁਣਨਾ, ਬੋਲਣਾ, ਮਿਲਣਾ, ਵਰਤਣਾ, ਆਉਣਾ, ਜਾਣਾ ਮੁਬਾਰਕ। ਜੇ ਕੰਤ ਨੂੰ ਨਾ ਭਾਏ ਤੇ ਸਾਰਾ ਕੁਝ ਫਿਟਕਾਰ ਲਿਖਿਆ, ਬਾਣੀ ਵਿੱਚ ਲਿਖਿਆ। ਮੈਂ ਨਹੀਂ ਕਹਿੰਦਾ, ਸੁਣੋ ਪੰਕਤੀ, ਖਸਮ ਵਿਸਾਰੇ ਤੇ ਕਮਜ਼ਾਤ, ਨਾਨਕ ਨਾਵੇ ਬਾਝ ਸਨਾਤ। ਇਹ ਮਹਾਰਾਜ ਜੀ ਬਿਲਕੁਲ ਕਲੀਅਰ ਕਰਤਾ ਇਸ ਪੰਕਤੀ ਵਿੱਚ। ਸਫਲ ਜਨਮ ਪ੍ਰਵਾਨ ਗੁਰਮੁਖ ਆਇਆ। ਸੋ ਪਾਤਸ਼ਾਹ ਜੀ ਕਹਿੰਦੇ, ਉਸ ਗੁਰਮੁਖ ਦਾ ਜਗਤ ਵਿੱਚ ਆਉਣਾ ਮੁਬਾਰਕ ਹੈ ਜੋ ਕਾਮਯਾਬ ਹੋ ਗਿਆ, ਜਿਸ ਨੇ ਆਪਣੀ ਜ਼ਿੰਦਗੀ ਵਿੱਚ ਕਾਮਯਾਬੀ ਪ੍ਰਾਪਤ ਕਰ ਲਈ। ਕਾਮਯਾਬੀ ਦਾ ਮਤਲਬ ਇਹ ਨਹੀਂ ਭਈ ਵੱਡੀਆਂ ਵੱਡੀਆਂ ਕੋਠੀਆਂ ਅਸੀਂ ਬਣਾ ਲਈਆਂ, ਗੱਡੀਆਂ ਲੈ ਲਈਆਂ, 6 ਮਹੀਨੇ ਬਾਅਦ, ਸਾਲ ਬਾਅਦ ਗੱਡੀ ਬਦਲ ਦਿੱਤੀ ਵੀ ਇਹ ਕਾਮਯਾਬ।